ਕੱਲ੍ਹ ਸਵੇਰ ਦੀ ਗੱਲ ਹੈ ਬਾਈ ਜੀ, ਉਹਨਾਂ ਨੂੰ ਆਪਾਂ ਸਵੇਰੇ 9 ਵਜੇ ਦਾ ਟਾਈਮ ਦਿੱਤਾ ਸੀਗਾ ਵੀ 9 ਵਜੇ ਤੁਹਾਡਾ ਰਾਜੀਨਾਮਾ ਕਰਾਵਾਂਗੇ।
ਕਿਹਨੂੰ ਕਿਹਨੂੰ ਟਾਈਮ ਦਿੱਤਾ ਸੀ?
ਇਹਨਾਂ ਦੇ ਜਿਹੜੇ ਮੁਖੀਆ ਸੀ ਇਹਨਾਂ ਦੇ ਗਗਨਦੀਪ ਹੁਰੀ ਤੇ ਬਿੰਨੂ ਹੁਰੀ। ਇਹ ਤਾਂ ਕੋਈ ਖਾਸ ਗੱਲ ਨਹੀਂ ਸੀਗੀ, ਕੋਈ ਮਾੜਾ ਮੋਟਾ ਸੀਗਾ।
9 ਵਜੇ ਦੇ ਟਾਈਮ ਦਿੱਤਾ ਗਿਆ ਸੀ। 9 ਵਜੇ ਦੇ ਟਾਈਮ ਤੋਂ ਪਹਿਲਾਂ ਹੀ ਉਹਨਾਂ ਨੇ ਪਤਾ ਨਹੀਂ ਕੀ ਉਹਨਾਂ ਦੇ ਮਨ ਦੇ ਵਿੱਚ ਆਈ, ਉਹਨਾਂ ਨੇ ਮੁੰਡੇ ਦਾ ਕਤਲ ਕਰ ਦਿੱਤਾ, ਜਿਹਦੇ ਵਿੱਚ ਵੀ ਜਗਦੀਪ ਸਿੰਘ ਦੀ ਜਿਹੜੀ ਡੈਥ ਹੋ ਚੁੱਕੀ ਆ ਹੁਣ। ਤੇ ਸਾਡੇ ਵੱਲੋਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕੀਤੇ ਜਾਣ। ਉਸ ਤੋਂ ਪਹਿਲਾਂ ਅਸੀਂ ਉਹਦਾ ਕੋਈ ਪੋਸਟਮਾਰਟਮ ਨਹੀਂ ਕਰਵਾਉਣਾ ਤੇ ਨਾ ਹੀ ਸੰਸਕਾਰ ਕਰਨਾ। ਉਹ ਉਹੀ ਮੁੱਦਾ ਸੀ ਉਹਨਾਂ ਦਾ ਜੀ, ਜਿਹੜਾ ਉਹਦੇ ਤੇ ਦੋਸ਼ ਲੱਗ ਰਿਹਾ ਸੀ, ਜਿਹੜਾ ਕਿ ਬੇਬੁਨਿਆਦ ਲੱਗਦਾ ਮੈਨੂੰ ਤਾਂ, ਕਿਉਂਕਿ ਜੇ ਏਜ ਦਾ ਡਿਫਰੈਂਸ ਵੇਖੀਏ ਜਾਂ ਉਹਦੀ ਸਿਆਣਪ ਦੀ ਗੱਲ ਕਰੀਏ ਤਾਂ ਉਹ ਇਹੋ ਜਿਹੇ ਕੰਮਾਂ ਦੇ ਵਿੱਚ ਪਹਿਲਾਂ ਵੀ ਨਹੀਂ ਆਇਆ ਸੀ। ਬਚਪਨ ਤੋਂ ਅਸੀਂ ਇਕੱਠੇ ਵੀ ਰਹੇ ਹਾਂ, ਖੇਡਦਾ ਵੀ ਸਾਡੇ ਨਾਲ, ਸਾਨੂੰ ਤਾਂ ਇਹੋ ਜਿਹਾ ਬੰਦਾ ਲੱਗਦਾ ਨਹੀਂ ਸੀ ਉਹ। ਇਸੇ ਕਰਕੇ ਅਸੀਂ ਤਾਂ ਉਹਨਾਂ ਨੂੰ ਆਖਿਆ ਸੀ ਪਿੰਡ 'ਚ ਆਪਾਂ ਰਾਜੀਨਾਮਾ ਕਰ ਦਿੰਦੇ ਹਾਂ, ਪਰ ਉਹਨਾਂ ਨੇ ਰਾਜੀਨਾਮੇ ਤੋਂ ਪਹਿਲਾਂ ਹੀ ਉਹਦਾ ਕਤਲ ਕਰ ਦਿੱਤਾ। ਇੱਕ ਬੰਦਾ ਗ੍ਰਿਫਤਾਰ ਹੋਇਆ, ਦੋ ਬਾਕੀ ਆ। ਸੋ ਸਾਡੀ ਤਾਂ ਇਹ ਹੱਥ ਜੋੜ ਕੇ ਬੇਨਤੀ ਆ ਵੀ ਉਹਦੀ ਲਾਸ਼ ਨੂੰ ਰੋਲ ਨਾ ਦਿੱਤਾ ਜਾਵੇ ਤੇ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕੀਤੇ ਜਾਣ। ਵੀ ਉਹਨੇ 15 ਦਿਨ ਪਹਿਲਾਂ ਟਾਇਲਟ ਕਲੀਨਰ ਆਪਣਾ ਹਾਰਪਿਕ ਪੀਤਾ ਸੀਗਾ ਗਾ। ਮੋਬਾਈਲ ਦਾ ਕੋਈ ਮਸਲਾ ਸੀਗਾ, ਮੋਬਾਈਲ ਫੜਿਆ ਗਿਆ ਕੋਈ।
ਲੱਗਿਆ ਵੀ ਉਹਨੇ ਕਿਉਂ ਇਸ ਤਰ੍ਹਾਂ ਦਾ ਕਦਮ ਚੁੱਕਿਆ ਲੜਕੀ ਨੇ, ਕੋਈ ਉਸ ਚੀਜ਼ ਬਾਰੇ ਪਤਾ ਲੱਗਿਆ?
ਉਸ ਬਾਰੇ ਤਾਂ ਇਹੀ ਪਤਾ ਲੱਗਿਆ ਜੀ ਵੀ ਉਹਦੇ ਕੋਲ ਕੋਈ ਮੋਬਾਈਲ ਫੜਿਆ ਗਿਆ ਜਾਂ ਇਹ ਮਸਲਾ ਸਾਹਮਣੇ ਆਇਆ। ਪਿੰਡ ਵੱਲੋਂ ਤੇ ਸਮੂਹ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਵੀ ਜਿਹੜਾ ਵੀ ਉਹਨਾਂ ਦਾ ਸਾਥ ਦੇਵੇਗਾ ਜਾਂ ਆਉਂਦੇ ਸਮੇਂ ਦੇ ਵਿੱਚ ਕਾਰਵਾਈ ਤੋਂ ਬਾਅਦ ਕੋਈ ਜ਼ਮਾਨਤ ਦਊਗਾ ਜਾਂ ਅੱਜ ਦੇ ਸਮੇਂ ਵਿੱਚ ਉਹਨਾਂ ਦਾ ਸਾਥ ਦਊਗਾ, ਉਹਨਾਂ ਦਾ ਬਾਈਕਾਟ ਕੀਤਾ ਜਾਂਦਾ ਜੀ ਪਿੰਡ ਵੱਲੋਂ, ਉਹਨਾਂ ਦਾ ਭਾਂਡਾ ਤਿਆਗਿਆ ਜਾਂਦਾ ਤੇ ਜੋ ਵੀ ਮਤਲਬ ਮੁਜਰਮ ਹੈਗੇ ਆਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਇਹ ਮੁੰਡਾ ਜਿਹੜਾ ਇੱਕ ਦਬੰਗ ਜ਼ਰੂਰ ਸੀਗਾ, ਪਰ ਜੋ ਇਹ ਤੇ ਦੋਸ਼ ਲਾਇਆ ਗਿਆ, ਗਲਤ ਦੋਸ਼ ਲਾ ਕੇ ਇਸ ਤਰ੍ਹਾਂ ਕੀਤਾ ਗਿਆ, ਇਹ ਜ਼ਿੰਦਗੀ 'ਚ ਇਹਨੇ ਅੱਜ ਤੱਕ ਹੀ ਨਹੀਂ ਕਦੇ ਕੀਤਾ ਸੀ। ਇਹ ਦਬੰਗ ਸੀਗਾ, ਜੇ ਕੋਈ ਗਲਤੀ ਕਿਤੇ ਹੁੰਦੀ ਸੀ, ਕੋਈ ਗਲਤ ਕੰਮ ਕਰਦਾ ਸੀ, ਉਹਨਾਂ ਨੂੰ ਰੋਕਦਾ ਸੀਗਾ। ਤੇ ਇਹ ਅਸੀਂ ਮੰਨ ਸਕਦੇ ਹਾਂ ਵੀ ਜੇ ਕਿਸੇ ਨੇ ਕੋਈ ਗਲਤ ਕੰਮ ਕਰਦਾ ਉਹਦੇ ਥੱਪੜ ਮਾਰਤਾ, ਇਹ ਜਗਦੀਪ ਦਾ ਮੰਨ ਸਕਦੇ ਹਾਂ ਵੀ ਕਰ ਸਕਦਾ, ਪਰ ਜਗਦੀਪ ਕਦੇ ਵੀ ਕਿਸੇ ਲੜਕੀ ਬਾਰੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਇਹ ਕੰਮ ਨਹੀਂ ਕਰ ਸਕਦਾ। ਜਗਦੀਪ ਸਿੰਘ ਦੇ ਦੋ ਸਿਸਟਰ ਹੈ, ਇੱਕ ਯਾਨੀ ਕਿ ਬ੍ਰਦਰ ਸੀ ਇਹ, ਦੂਸਰੇ ਨੰਬਰ ਤੇ ਇਹ ਇਹਨਾਂ ਦੇ ਚਾਚਾ ਜੀ, ਉਹ ਵੀ ਨਾਲ ਹੀ ਰਹਿੰਦੇ ਆ। ਜੁਆਇੰਟ ਪਰਿਵਾਰ ਹੈ ਇੱਕ, ਯਾਨੀ ਕਿ ਕਿਸਾਨ ਪਰਿਵਾਰ ਹੈ, ਛੋਟੇ ਜ਼ਿਮੀਂਦਾਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ। ਪੁਲਿਸ ਨੇ ਕੱਲ੍ਹ ਪਰਚਾ ਜਿਹੜਾ ਉਹ ਵੀ ਵਧੀਆ ਕੱਟਤਾ। ਅਸੀਂ ਦੋਸ਼ੀ ਇੱਕ ਫੜਿਆ ਗਿਆ ਜੀ ਤੇ ਦੂਸਰੇ ਦੋਸ਼ੀ ਵੀ ਸਾਡੀ ਬੇਨਤੀ ਹੈ ਕਿ ਗ੍ਰਿਫਤਾਰ ਕਰੋ, ਕਿਉਂਕਿ ਦੋਸ਼ੀ ਆ ਨਾ ਜਿਹੜੇ ਉਹ ਬਹੁਤ ਹੀ ਜ਼ਿਆਦਾ ਯਾਨੀ ਕਿ ਇਸ ਟਾਈਪ ਦੇ ਬੰਦੇ ਆ, ਜੇ ਕੱਲ੍ਹ ਨੂੰ ਹੋ ਸਕਦਾ ਜਿਹੜੇ ਸਾਡੇ ਮੁੰਡੇ ਗਵਾਹ ਬਣੇ ਆ, ਗਵਾਹਾਂ ਤੇ ਵੀ ਉਹ ਅਟੈਕ ਕਰ ਸਕਦੇ ਆ। ਇਹ ਤੁਹਾਨੂੰ ਦੱਸਿਆ ਦਬੰਗ ਬੰਦਾ ਸੀਗਾ, ਕੋਈ ਵੀ ਜੇ ਕੋਈ ਗਲਤ ਕੰਮ ਕਰਦਾ ਨਾ ਉਹਨੂੰ ਰੋਕਦਾ ਸੀ। ਕੋਈ ਲੜਕੇ ਸੀਗੇ ਉਸ ਲੜਕੀ ਨਾਲ ਆ ਰਹੇ ਸੀ, ਕੋਈ ਆਪਦੀਆਂ ਇਹ ਹਰਕਤਾਂ ਕਰ ਰਹੇ ਸੀ, ਉਹ ਹਰਕਤਾਂ ਤੋਂ।
ਇਹਨੂੰ ਜਦੋਂ ਪਤਾ ਲੱਗਿਆ, ਇਹਨੇ ਦੇਖ ਕੇ ਇਹਨੇ ਇਹ ਗੱਲ ਕਹੀ ਵੀ ਇਹ ਕੰਮ ਨਾ ਕਰੋ ਤੁਸੀਂ ਤੇ ਸਾਡੇ ਪਿੰਡ ਅਸੀਂ ਨਹੀਂ ਕਰਦੇ, ਸਾਡੀਆਂ ਵੀ ਕੁੜੀਆਂ ਪੜ੍ਹਦੀਆਂ ਇੱਥੇ, ਧੀਆਂ ਭੈਣਾਂ ਪੜ੍ਹਦੀਆਂ, ਉਹਨਾਂ ਤੇ ਗਲਤ ਅਸਰ ਪੈਂਦਾ, ਇਹ ਕੰਮ ਨਹੀਂ ਕਰਨਾ। ਉਹ ਲੜਕੀ ਨੇ ਇਹ ਸੋਚ ਲਿਆ ਵੀ ਮੇਰੇ ਬਾਰੇ ਜਾ ਕੇ ਇਹ ਮੇਰੇ ਘਰਦਿਆਂ ਨੂੰ ਦੱਸੂਗਾ ਤੇ ਮੈਂ ਘੱਟੋ ਘੱਟ ਇਹਦੇ ਬਾਰੇ ਹੀ ਗਲਤ ਇੱਕ ਇਲਜ਼ਾਮ ਇਹਦੇ ਤੇ ਲਾ ਦਿਆਂ ਤਾਂ ਕਰਕੇ ਕਿ ਮੈਂ ਬਚ ਜਾਂ, ਉਸੇ ਕਾਰਨ ਉਹ ਇਲਜ਼ਾਮ ਉਹਦੇ ਤੇ ਲਾਇਆ ਗਿਆ। ਪਰ ਇਹ ਜਗਦੀਪ ਨੇ ਇਹ ਕੰਮ ਕੀਤਾ ਨਹੀਂਗਾ।
ਕੀ ਬਾਰੇ ਵੀ ਕੋਈ ਗੱਲਬਾਤ ਸਾਹਮਣੇ ਆ ਰਹੀ ਹੈ, ਕੋਈ ਉਸਨੇ ਨਸ਼ੀਲੀ ਦਵਾਈ ਜਾਂ ਕੁਛ ਇਸ ਤਰ੍ਹਾਂ ਦੀ?
ਨਹੀਂ, ਇਹ ਸਰਪੰਚ ਸਾਹਿਬ ਦੱਸ ਕੇ ਹੀ ਹਟੇ ਆ, ਹਾਰਪਿਕ ਵਗੈਰਾ ਕੋਈ ਉਹਨੇ ਪੀਤਾ ਕੁਛ ਦਿਨ ਪਹਿਲਾਂ, ਉਹ ਚੀਜ਼ ਕੀਤੀ ਹੈ, ਕਿਉਂਕਿ ਉਹ ਤਾਂ ਜੇ ਕੋਈ ਪ੍ਰੋਬਲਮ ਹੋਊਗੀ ਘਰੇ, ਕਿਸ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ ਤਾਂ ਹੀ ਇਸ ਤਰ੍ਹਾਂ ਕੀਤੇ ਆ। ਇਹਦੀ ਛਾਣਬੀਣ ਤਾਂ ਪੁਲਿਸ ਵੀ ਕਰ ਸਕਦੀ ਹੈ, ਪੁਲਿਸ ਛਾਣਬੀਣ ਕਰੇ ਵੀ ਕਿਉਂ ਹੈ।